ਵਾੜ ਪੜਕੇ ਦੇ ਬੈਂ ਕਾਦੀ ਤੂੰ ਮੈਂ ਲਕਾਲ ਕਾ ਲਕਾ ਕੰਢੀ ਆ ਮੈਂ ਕੀ ਤੇਰਾ ਪੁੱਤ ਸਰਦਾਰ ਕਿਤੇ ਸਵਾਤੇ ਪਰ ਹਾਏ ਇਹ ਦੋ ਕੀ ਇਹ ਦੋ ਦੀ ਕਿਧਾ ਮੈਂ ਖਾਇ ਨੂੰ ਕਿਧਾ ਮੈਂ ਖਾਇ ਨਾ ਕਿਦਾਰੇ ਕੋਈ ਨਰੂ ਮੈਂ ਮੈਨੂੰ ਪਹਿਲਾ ਵਾਰ ਤੋਂ ਆਪ ਤੋਂ ਪੜ੍ਹਿਆ ਜਾਣਾ ਇਪਾਤ ਗ੍ਰੈਟੂਡ ਮੈਨੂੰ ਪਹਿਲਾ ਕਰ ਦਿੰਦਾ ਮੈਂ ਨੌਂ ਚ ਭੇਜਿਆ ਸੀ ਖੀਰ ਦੇ ਨੌਂ ਦੀ ਨੌ ਦੇਖੀਏ ਜੇ 14 ਸਾਲ ਮੇਰੇ ਪੁੱਤਰੋਂ ਗਏ ਨਹੀਂ ਹੋਏ ਬੜੀ ਮਿਹਨਤ ਕਰਕੇ ਮੈਂ ਪੁੱਤ ਔਖੇ ਪਾਲ ਕੇ ਖੱਲੇ ਬਾਹਰ ਤੇ ਚੱਲ ਮੇਰਾ ਪੁੱਤ ਕਮਾ ਕੇ ਮੈਨੂੰ ਕੱਲੂਗਾ ਪਰ ਕਮਾਈ ਕੀਤੀ ਸਰਕਾਰ ਨੂੰ ਹੀ ਦੇਤੀ ਉਧਰ ਕਾਨੂੰਨੀ ਦੇਖਤੀ ਆਖੜਾ ਮੰਮੀ ਮੈਂ ਇੱਥੇ ਪੇਪਰ ਬਣਾਉਣ ਡਿਆ ਵਾਂ ਹੈ ਮੈਂ ਪੇਪਰ ਬਣਾਉਣ ਡਿਆ ਵਾਂ ਤਾਂ ਦਾ ਹੀ ਹੁਣ ਮੈਂ ਆ ਜਾਣਾ ਵਾਂ ਮੰਮੀ ਇੱਕ ਮਹੀਨਾ ਹੀ ਆ ਸਿਰਫ ਨਵੇਂ ਸਾਲ 'ਚ ਮੈਂ ਆ ਜਾਣਾ ਮੈਂ ਆਣ ਕੇ ਨਾ ਕੁਝ ਕਰੂੰਗਾ ਮੈਂ ਨਾ ਵੇਖਿਆ ਘਰ ਨਾ ਮੈਂ ਵੇਖਿਆ ਬਾਹਰ ਵੀ ਮੈਂ ਆਪਣਾ ਘਰ ਬਣਾ ਲਾ ਮੈਂ ਨਾ ਬਣਾਇਆ ਘਰ ਵੀ ਮੇਰੇ ਪੁੱਤ ਦੀ ਕਮਾਈ ਆ ਚੱਲ ਉਧਰ ਹੀ ਰਿਆ ਪੂਰੀ ਕਰਨ ਕਰ ਲਾ ਮੰਮੀ ਮੈਂ ਕਮਾ ਕੇ ਪੈਸੇ ਮੈਂ ਘਰ ਬਣਾ ਲੂੰਗਾ ਮੈਨੂੰ ਨਹੀਂ ਪਤਾ ਮੇਰੇ ਪੁੱਤ ਨੇ ਕੀ ਬਣਨਾ ਕੀ ਚੰਗਾ ਪਲ ਨਾ ਕੋਈ ਦੁੱਖ ਨਾ ਕੋਈ ਤਕਲੀਫ। ਮੇਰੇ ਕੋਲ ਤਨ ਕੋਈ ਨਹੀਂ ਮੇਰੇ ਪਤਨੂ ਜੱਕ ਦਾ ਵੀ ਗੱਲਾਂ ਕਰਦਾ ਕਰਦਾ 9 ਵਜੇ ਮੈਨੂੰ ਫੋਨ ਆਉਂਦਾ ਵਾ 12 ਵਜੇ ਸਾਸ ਨੂੰ ਆਉਂਡਿਆ ਵਾ ਨੂੰ ਨਹੀਂ ਪਤਾ ਮੇਰੇ ਪਤਨਾ ਕੀ ਬੋਲ ਪਾਉਂਦੀ ਮੇਰੀ ਸਰਕਾਰ ਗੜੀ ਇਹੋ ਪੀਲਾ ਮੈਂ ਤੇ ਘਰ ਤੋਂਤਾ ਹੀ ਪੁੱਤ ਬਦਲੇ ਵੀ ਚਲ ਕੋਈ ਨਹੀਂ ਮੇਰੇ ਪੁੱਤ ਪੱਕਾ ਹੋਊਗਾ ਆਪੇ ਪ੍ਰੇਕਾ ਦੀ ਜ਼ਿੰਦਗੀ ਸਵਾਰ ਲਊਗਾ ਪੋਰੀਆ ਪੋਰੀਆ ਕਰਕੇ ਮੈਂ ਪੈਸੇ ਜੋੜ ਜੜ ਕੇ ਆਪਣੇ ਪੁੱਤ ਨੂੰ ਮਾਰ ਕਰ ਲਿਆ ਮੈਂ ਪੋਰੀਆ ਪੋਰੀਆ ਕਰਕੇ ਕੱਲਿਆ ਮੈਨੂੰ ਨਹੀਂ ਪਤਾ ਪਰ ਮਾਂ ਨੂੰ ਗਾੜੀ ਲੰਦਾ ਆਪ ਬਾਹਰ ਚ ਤੁਰਦਾ ਮੇਰੀ ਸਰਕਾਰ ਨੂੰ ਇਹ ਅਪੀਲ ਆ ਵੀ ਮੇਰਾ ਪੁੱਤ ਨਾ ਇੱਕ ਪਰੇ ਜਾਂਦਾ ਜਾਵੇ ਨਾ ਵੇਖਿਆ ਕਰਨਾ ਵੇਖਿਆ ਮੈਂ ਬਾਹਰ ਮੈਂ ਕਮਾਈ ਦੇ ਕਰਕੇ ਨਾਨਾ ਮੇਰਾ ਕੋਈ ਪਿਆਲੀ ਨਾ ਮੇਰਾ ਕੋਈ ਬੰਨਾ ਦਾ ਕੀ ਨਾਮ ਸਾਡਾ ਬੇਟਾ ਤਿਲਵਿੰਦਰ ਸਿੰਘ 2009 ਨੂੰ ਇੰਗਲੈਂਡ ਗਿਆ ਸੀ ਇੰਗਲੈਂਡ ਗਿਆ ਸੀ ਪਰ ਉੱਥੇ ਇੰਨੇ ਹਾਲਾਤ ਨੇ ਸਦਾ ਸਕਿਆ ਪੂੰਜੀ ਪੂੰਜੀ ਇਕੱਠੀ ਕਰਕੇ ਮੈਂ ਬਿਲੀ ਬੋਰਡ ਦੇ ਵਿੱਚ ਲਰਮਨ ਦੇ ਅਵਤੇ ਤੇ ਨੌਕਰੀ ਕੀਤੀ ਪੈਸਾ ਪੈਸਾ ਇਕੱਠਾ ਕਰਕੇ ਜੀਪੀ ਫੰਡ ਸਾਰਾ ਕਢਾ ਕੇ ਲਾ ਕੇ ਮੈਂ 16 ਲੱਖ ਮੈਂ ਅਮਲੇੜ ਭੇਜਿਆ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ 14 ਸਾਲ ਪਿਛੋਂ ਵੀ ਉਹ ਮੈਂ ਮੂੰਹ ਨਹੀਂ ਵੇਖ ਸਕਿਆ 23 ਤਰੀਕ ਨੂੰ ਮੈਨੂੰ ਖਬਰ ਆਈ ਆ ਮਨੇਰੇ 2 ਵਜੇ ਤੇ ਉਹ ਉਸ ਨੂੰ ਹਟੈਕ ਨਾਲ ਮੌਤ ਹੋ ਗਈ ਫੇਰ ਆ ਘਰ ਦੇ ਜੀਆਂ ਨੂੰ ਮਠਾਲਿਆ ਤੇ ਤੁਸੀਂ ਇੱਕ ਫੋਨ ਨਹੀਂ ਚੁੱਕਿਆ ਜਾਂ ਕੋਈ ਆਪ ਕੋ ਫੋਨ ਮਿਲਵਾਉਂਦਿਆ ਕਿ ਉਹਦੀ ਮੌਤ ਹੋ ਚੁੱਕੀ ਹੱਟ ਟਰਗ ਦੇ ਨਾਲ ਫਿਰ ਅਸੀਂ ਬਾਹਰੋਂ ਫੋਨ ਲਾਇਆ ਤੇ ਫਿਰ ਪਤਾ ਕੀਤਾ ਤੇ ਫਿਰ ਸਾਨੂੰ ਬਾਹਰੋਂ ਫਿਰ ਪਤਾ ਲੱਗਾ ਕਿ ਹਾਂ ਠੀਕ ਉਹਦੀ ਮੌਤ ਹੋ ਗਈ। ਅੱਛਾ ਬੇਟਾ ਕਰਦੇ ਹਾਲਾਤ ਹੀ ਨਹੀਂ ਸੁਧਾਰੇ 14 ਸਾਲ ਹਾਂ ਜੀ 14 ਸਾਲਾਂ ਦੇ ਇਹ ਕਰਦੇ ਹਾਲਾਤ ਨੂੰ ਸੁਧਾਰ ਸਕੇ ਕਿਉਂਕਿ ਪੂੰਜੀ-ਪੂੰਜੀ ਜਿਹੜੀ ਇਕੱਠੀ ਕੀਤੀ ਉਹ ਤੇ ਸਾਰੀਆਂ ਲਾਤੀ ਉਧਰ ਤੇ ਮੁੜ ਕੇ ਸਾਥੋਂ ਆਪਣਾ ਸੁਧਾਰਿਆ ਨਹੀਂ ਗਿਆ ਸਾਡੇ ਮਕਾਨ ਵੇਖੋ ਸਾਰੇ ਟੱਠੇ ਆ ਬਾਲਿਆਂ ਦੇ ਮਕਾਨ ਨੇ ਤੇ ਸਾਰੇ ਠੱਠੇ ਹੋਏ ਆ ਕੀ ਪੀਲ ਕੀ ਕਰਦੇ ਅਸੀਂ ਪੀਲ ਕਰਦੇ ਗਵਰਨਮੈਂਟ ਗਾੜੀ ਕਿ ਸਾਡੇ ਲੜਕੇ ਦੀ ਡੈੱਡ ਬਾਡੀ ਜਿਹੜੀ ਆ ਸਾਨੂੰ ਭਾਰਤ ਭੇਜੀ ਜਾਵੇ ਤੇ ਕੋਈ ਇਹ ਨੇ ਸਰਕਾਰ ਨੇ ਸਾਡੀ ਅਜੇ ਤੱਕ ਮਦਦ ਨਹੀਂ ਕੀਤੀ ਨਾ ਅਜੇ ਤੱਕ 3 ਦਿਨ ਹੋ ਗਿਆ ਅਜੇ ਤੱਕ ਸਾਡੇ ਕੋਲ ਕੋਈ ਵੀ ਸਰਕਾਰੀ ਮੁਲਾਜ਼ਮ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਾਡੇ ਕੋਲ ਕਹੇ ਨੇ ਸਾਡੀ ਸਹਾਰ ਨਹੀਂ ਲਈ ਧਿਆਨ ਕੇ ਠੀਕ